ਨਾਲੋਂ ਬਦਲਾਅ ਕੀਤਾ ਵਾ ਆਪਦੀ ਨੌਲੇਜ ਦੇ ਹਿਸਾਬ ਨਾਲ। ਬਾਕੀ ਆਪਾਂ ਚਲਾ ਕੇ ਵੇਖਾਂਗੇ ਕਿ ਕਿਵੇਂ ਚੱਲਦਾ, ਉਹ ਵੀ ਤੁਹਾਨੂੰ ਦੱਸਾਂਗੇ ਵੀ ਇਹਦਾ ਰਿਸਪੌਂਸ ਕਿਵੇਂ ਦਾ ਵਾ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੇ ਕਿ ਵੀ ਆਪਾਂ ਇਸ ਚੈਨਲ ਤੇ ਕੋਈ ਨਾ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਆ, ਤੇ ਅੱਜ ਵੀ ਇੱਕ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋਏ ਆ, ਉਹ ਹੈਗੀ ਹੈ ਜੀ ਆਪਣੀ ਆਟਾ ਚੱਕੀ ਤੇ ਜਿਹੜੇ ਬਲੋਰ ਲੱਗਦੇ ਆ, ਯਾਨੀ ਕਿ ਆਟਾ ਠੰਡਾ ਕਰਨ ਵਾਲੀਆਂ ਜਿਹੜੀਆਂ ਚੀਜ਼ਾਂ ਲੱਗਦੀਆਂ ਵਾ, ਜਾਂ ਕਹਿ ਲਈਏ ਬਲੋਰ ਜਾਂ ਹੋਰ ਏਅਰਲੌਕ ਵਗੈਰਾ, ਇਹ ਚੀਜ਼ਾਂ ਤੇ ਆਪਾਂ ਗੱਲ ਕਰਨ ਲੱਗੇ ਹਾਂ ਅੱਜ। ਤੇ ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਦੇ ਹਾਂ ਜੀ ਬਲੋਰ ਬਾਰੇ। ਇਹ ਜਿਹੜਾ ਬਲੋਰ ਆਪਾਂ ਬਣਾਇਆ ਵਾ, ਇਹ ਆਪਾਂ ਵੈਸੇ ਤਾਂ ਚਲੋ ਪਹਿਲਾਂ ਹੀ ਇੱਕ ਬਲੋਰ ਬਣਾਇਆ ਵਾ ਪਹਿਲਾਂ, ਇਸ ਤੋਂ ਪਹਿਲਾਂ ਕਦੇ ਆਪਾਂ ਬਲੋਰ ਨਹੀਂ ਬਣਾਇਆ, ਪਰ ਇਹਦੇ 'ਚ ਆਪਾਂ ਇੱਕ ਬਦਲਾਅ ਕੀਤਾ ਪਹਿਲਿਆਂ ਨਾਲੋਂ। ਜੋ ਪਹਿਲੇ ਬਲੋਰ ਸੀ ਨਾ, ਉਹਨਾਂ ਨਾਲੋਂ ਬਦਲਾਅ ਕੀਤਾ ਵਾ ਆਪਦੀ ਨੌਲੇਜ ਦੇ ਹਿਸਾਬ ਨਾਲ। ਬਾਕੀ ਆਪਾਂ ਚਲਾ ਕੇ ਵੇਖਾਂਗੇ ਕਿ ਕਿਵੇਂ ਚੱਲਦਾ, ਉਹ ਵੀ ਤੁਹਾਨੂੰ ਦੱਸਾਂਗੇ ਵੀ ਇਹਦਾ ਰਿਸਪੌਂਸ ਕਿਵੇਂ ਦਾ ਵਾ। ਜਿਵੇਂ ਆਪਣੇ ਕੋਲੇ ਆਹ ਵਾਲਾ ਬਲੋਰ ਸੀ ਨਾ, ਇਹਦੇ 'ਚ ਜਿਹੜਾ ਕੰਪਾਈਲਰ ਲੱਗਾ ਨਾ, ਆਹ ਜਿਹੜਾ ਤੁਸੀਂ ਬਲੋਰ ਵੇਖਦੇ ਪਏ ਜੇ ਸਾਡੇ ਕੋਲ ਇਹ ਚੱਲਦਾ ਪਿਆ, ਇਹ ਬਲੋਰ ਦੇ ਵਿੱਚ ਜਿਹੜਾ ਕੰਪਾਈਲਰ ਚੱਲਦਾ ਪਿਆ ਵਾ ਨਾ, ਉਹ ਕੰਪਾਈਲਰ ਹੈਗਾ ਵਾ ਜੀ
ਪੰਦਰਾਂ ਇੰਚੀ ਬਾਈ ਡੇਢ ਇੰਚੀ।
ਤੇ ਉਹਦੇ ਨਾਲ ਕੀ ਹੁੰਦਾ ਵਾ ਕਿ ਜਦੋਂ ਅਸੀਂ ਇਹਦੇ ਚੱਕਰ ਰੱਖਦੇ ਆ ਨਾ ਲਗਭਗ ਅਠਾਰਾਂ ਸੌ ਜਾਂ ਉੱਨੀ ਸੌ, ਤੇ ਇਹ ਆਟਾ ਤਾਂ ਠੀਕ ਚੁੱਕੀ ਜਾਂਦਾ ਵਾ, ਪਰ ਜਦੋਂ ਦਾਲ ਪੀਂਦੇ ਆ ਨਾ ਆਪਾਂ, ਤੇ ਦਾਲ ਚੁੱਕਦਾ ਨਹੀਂ, ਚੋਕ ਹੋ ਜਾਂਦਾ ਬਲੋਰ। ਹੁਣ ਅਸੀਂ ਸੋਚਿਆ ਕਿ ਵੀ ਜੇ ਮੰਨ ਲਓ ਇਹਦੇ ਚੱਕਰ ਫਿਰ ਸਾਨੂੰ ਮਜਬੂਰਨ ਵਧਾਉਣੇ ਪਏ, ਸਾਨੂੰ ਇਹਦੇ ਚੱਕਰ ਹੁਣ ਕਰਨੇ ਪਏ ਆ ਲਗਭਗ ਪੱਚੀ ਸੌ ਛੱਬੀ ਸੌ, ਫੇਰ ਜਾ ਕੇ ਤੇ ਜਿਹੜੇ ਆ ਇਹ ਦਲ ਚੁੱਕਣ ਲੱਗਾ ਵਾ, ਵੀ ਹੁਣ ਨਹੀਂ ਦਿੱਕਤ ਆਉਂਦੀ, ਪੱਚੀ ਛੱਬੀ ਸੌ ਚੱਕਰ ਤੇ ਸਹੀ ਚੱਲਦਾ ਪਿਆ ਵਾ। ਪਰ ਉਹ 'ਚ ਸਾਨੂੰ ਇੱਕ ਦਿੱਕਤ ਬਹੁਤ ਵੱਡੀ ਆਉਂਦੀ ਆ, ਇਹਦੇ ਜਿਹੜੇ ਬੈਰਿੰਗ ਵਾ ਨਾ, ਬੈਰਿੰਗ ਬਹੁਤ ਛੇਤੀ ਖਰਾਬ ਹੁੰਦੇ ਆ। ਤੁਸੀਂ ਆਪ ਹੀ ਮੰਨ ਕੇ ਚੱਲੋ ਕਿ ਜਿਹੜੀ ਚੀਜ਼ ਕਿ ਜਾਂ ਅਠਾਰਾਂ ਸੌ ਦੋ ਹਜ਼ਾਰ ਚੱਕਰ ਤੇ ਚੱਲੀ ਜਾਣੀ ਆ, ਤੇ ਜਾਂ ਛੱਬੀ ਸਤਾਈ ਸੌ ਚੱਕਰ ਤੇ ਚੱਲਣਾ, ਸਾਢੇ ਕੁ ਛੱਬੀ ਸੌ ਦੇ ਲਗਭਗ ਚੱਕਰ ਵਾ ਇਹਦੇ। ਤੇ ਹੁਣ ਕੀ ਆ ਕਿ ਆਪਾਂ ਇਹਦੇ 'ਚ ਕੀ ਬਦਲਾਅ ਕੀਤਾ ਇਹ ਨਵੇਂ ਬਲੋਰ 'ਚ, ਆਪਾਂ ਇਹਦਾ ਜਿਹੜਾ ਕੰਪਾਈਲਰ ਵਾ ਨਾ, ਇੱਕ ਤਾਂ ਉਹਦੀਆਂ ਪੱਤਰੀਆਂ ਵਧਾਤੀਆਂ ਜਿਹੜੀਆਂ ਵਿੱਚ ਲੱਗੀਆਂ ਹੁੰਦੀਆਂ, ਜਿਵੇਂ ਤੁਸੀਂ ਪੁਰਾਣੀਆਂ ਮੋਟਰਾਂ ਦੇ ਪੱਖੇ ਵੇਖੇ ਹੋਣੇ ਆ, ਉਹਨਾਂ ਦੇ ਵਿੱਚ ਪੱਤਰੀਆਂ ਲੱਗੀਆਂ ਹੁੰਦੀਆਂ ਸੀ ਜਿਹੜੀਆਂ ਪਾਣੀ ਚੁੱਕ ਕੇ ਤਾਂਹ ਨੂੰ ਦਿੰਦੀਆਂ ਸੀ, ਉਸੇ ਤਰ੍ਹਾਂ ਹੀ ਇਹਦੇ ਵਿੱਚ ਸੇਮ ਹੀ ਕੰਪਾਈਲਰ ਹੁੰਦਾ ਵਾ। ਤੇ ਇਹਦੇ ਵਿੱਚ ਆਪਾਂ ਇਹ ਬਦਲਾਅ ਕੀਤਾ ਕਿ ਇੱਕ ਤਾਂ ਉਹਦੀਆਂ ਪੱਤਰੀਆਂ ਵਧਾਤੀਆਂ, ਉਹਦੇ 'ਚ ਹੈਗੀਆਂ ਸੀ ਬਾਰਾਂ ਪੱਤਰੀਆਂ, ਇਹਦੇ 'ਚ ਆਪਾਂ ਤੇਰਾਂ ਕਰਤੀਆਂ, ਇੱਕ ਪੱਤਰੀ ਜਿਹੜੀ ਆ ਉਹ ਵਧਾਤੀ ਆ। ਉਹਦਾ ਸਾਈਜ਼ ਹੈਗਾ ਸੀਗਾ
ਪੰਦਰਾਂ ਇੰਚ ਬਾਈ ਡੇਢ ਇੰਚ, ਤੇ ਜਿਹੜਾ ਆਪਾਂ ਹੁਣ ਕੰਪਾਈਲਰ ਬਣਾਇਆ, ਇਹਦਾ ਆਪਾਂ ਸਾਈਜ਼ ਰੱਖਿਆ ਜੀ ਸੋਲਾਂ ਇੰਚ ਬਾਈ ਸਵਾ ਦੋ ਇੰਚੀ।
ਤੇ ਅਸੀਂ ਇਹ ਤਾਂ ਕਰਕੇ ਕੀਤਾ ਵਾ ਕਿ ਇਹਦੇ ਜਿਹੜੇ ਚੱਕਰ ਵਾ ਨਾ, ਉਹ ਆਪਾਂ ਰੱਖਾਂਗੇ ਅਠਾਰਾਂ ਸੌ ਦੇ ਲਾਗੇ ਬੰਨੇ। ਜਦੋਂ ਮੰਨ ਕੇ ਚੱਲੋ ਕਿ ਇੱਕ ਮਿੰਟ ਦੇ ਵਿੱਚ ਅੱਠ ਸੌ ਚੱਕਰ ਘੱਟ ਆਇਆ ਤੇ ਬੈਰਿੰਗ ਗਰਮ ਵੀ ਘੱਟ ਹੋਣਗੇ ਤੇ ਬੈਰਿੰਗ ਖਰਾਬ ਵੀ ਨਹੀਂ ਹੋਣਗੇ ਛੇਤੀ। ਬੈਰਿੰਗ ਆਪਾਂ ਇਹਦੇ ਵਿੱਚ ਜੂਸੀ ਬੈਰਿੰਗ ਵਰਤੇ ਆ ਤੇ ਇਹ ਜੂਸੀ ਬੈਰਿੰਗ ਹੈਗੇ ਆ ਜੀ ਦੋ ਸੌ ਅੱਠ ਨੰਬਰ ਬੈਰਿੰਗ ਆਪਾਂ ਇਹਦੇ ਤੇ ਵਰਤੇ ਆ, ਠੀਕ ਹੈ ਜੀ। ਸ਼ਾਫਟ ਜਿਹੜੀ ਆ ਉਹ ਆਪਾਂ ਆਪ ਬਣਾਈ ਆ ਖਰਾਦ ਤੇ, ਕਿ ਇਹਦੇ ਵਿੱਚ ਪੂਰਾ ਸੋਧ ਕੇ ਆਪਾਂ ਖਰਾਦ ਤੇ ਜਿਹੜਾ ਵਾ ਇਹਨੂੰ ਕੰਪਾਈਲਰ ਵੀ ਇਹਦਾ ਖਰਾਦ ਤੇ ਸੋਧ ਕੇ ਬਣਾਇਆ ਵਾ। ਹਾਲਾਂਕਿ ਜਿਹੜਾ ਉਹਦੇ ਵਿੱਚ ਕੰਪਾਈਲਰ ਲੱਗਾ ਉਹ ਆਪਾਂ ਬਣਿਆ ਬਣਾਇਆ ਲਿਆਂਦਾ ਸੀਗਾ ਬਲੋਰ ਤੇ ਸੈਕਿੰਡ ਹੈਂਡ ਲਿਆਂਦਾ ਸੀ ਕਿਤੋਂ ਚੱਲਦਾ, ਤੇ ਉਹਦਾ ਜਿਹੜਾ ਕੰਪਾਈਲਰ ਬਣਿਆ ਨਾ ਉਹ ਖਰਾਦ ਤੇ ਨਹੀਂ ਬਣਿਆ, ਉਹ ਪੱਤਰੀਆਂ ਕੱਟ ਕੇ ਤੇ ਵੈਸੇ ਹੀ ਕਿਸੇ ਨੇ ਜਿਵੇਂ ਕਹਿ ਦਈਏ ਕਿ ਬਣਾਤਾ ਵੀ ਉਹਨੂੰ ਖਰਾਦ ਤੇ ਉਹਨੂੰ ਸੋਧਿਆ ਨਹੀਂ ਗਿਆ। ਤੇ ਇਹਨੂੰ ਆਪਾਂ ਜਿਹੜਾ ਵਾ ਇਹਨੂੰ ਖਰਾਦ ਤੇ ਬਿਲਕੁਲ ਇਹਦਾ ਜਿਹੜਾ ਵਾ ਐ ਡਿਗਰੀ ਕੱਢ ਕੇ ਤੇ ਫਿਰ ਬਣਾਇਆ ਇਹਨੂੰ। ਵੇਖੋ ਤੁਸੀਂ ਜਿੱਥੇ ਖਲੋ ਗਿਆ ਇਹਨੇ ਉੱਥੋਂ ਪਿਛਾਂਹ ਨਹੀਂ ਆਉਣਾ, ਦੇਖੋ ਠੀਕ ਹੈ, ਜਿੱਥੇ ਖਲੋ ਗਿਆ ਉੱਥੇ ਹੀ ਖਲੋ ਜਾਂਦਾ ਵਾ। ਇਹ ਨਹੀਂ ਹੈ ਕਿ ਕਈ ਵਾਰ ਹੁੰਦਾ ਮੰਨ ਲਓ ਆਪਾਂ ਇੱਥੇ ਕਰਕੇ ਛੱਡਤਾ ਤੇ ਇਹਨੇ ਐਂ ਡਿੱਗ ਪੈਣਾ, ਵੀ ਜੇ ਇਹਦੇ ਵਿੱਚ ਥੋੜ੍ਹਾ ਜਿਹਾ ਵੀ ਬੈਲੈਂਸ ਇਹਦਾ ਆਊਟ ਹੋਊਗਾ ਨਾ ਤੇ ਇਹਨੇ ਆਪਦਾ ਜਿਹੜਾ ਵਾ ਉਧਰ ਨੂੰ ਆਣ ਕੇ ਇਹਨੇ ਖਲੋਣਾ ਹੁੰਦਾ। ਬਾਕੀ ਜਿਹੜਾ ਵਾ ਜੀ ਇਹਨੂੰ ਚਲਾ ਕੇ ਆਪਾਂ ਨੂੰ ਕਲੀਅਰ ਪਤਾ ਲੱਗੂਗਾ ਕਿ ਵੀ ਇਹ ਅਠਾਰਾਂ ਸੌ ਚੱਕਰ ਤੇ ਇਹ ਤੇ ਨਹੀਂ ਉਹਦੇ ਵਾਂਗੂ ਪ੍ਰੋਬਲਮ ਦਿੰਦਾ ਕੋਈ। ਟੈਸਟਿੰਗ ਅਸੀਂ ਨਾਰਮਲ ਇਹਦੀ ਕਰ ਲਈ ਆ ਵੀ ਹਵਾ ਵੱਧ ਬਣੂਗੀ, ਇੱਧਰੋਂ ਸੂਟਾ ਵੀ ਵੱਧ ਮਾਰੂਗਾ ਇਹ ਤੇ ਇੱਧਰ ਹਵਾ ਵੀ ਜ਼ਿਆਦਾ ਕੱਢੂਗਾ ਘੱਟ ਚੱਕਰਾਂ ਤੇ ਹੀ। ਜਿੰਨੀ ਉਹ ਛੱਬੀ ਸਤਾਈ ਸੌ ਚੱਕਰ ਤੇ ਜਾ ਕੇ ਹਵਾ ਪੂਰੀ ਕਰਦਾ ਵਾ, ਉਨੀ ਇਹ ਅਠਾਰਾਂ ਸੌ ਤੇ ਹੀ ਕਰੂਗਾ। ਉਸ ਤੋਂ ਬਾਅਦ ਏਅਰਲੌਕ, ਏਅਰਲੌਕ ਆਪਾਂ ਬੜਾ ਵਧੀਆ ਕੁਆਲਿਟੀ ਦਾ ਲਿਆਂਦਾ ਵਾ। ਇਹ ਜਿਹੜਾ ਹੈਗਾ ਜੀ ਇਹ ਏਅਰਲੌਕ ਸਾਢੇ ਪੈਂਤੀ ਛੱਤੀ ਕਿਲੋ ਵਜਨ ਵਾਲਾ ਜੀ। ਤੇ ਬਾਕੀ ਜਿਹੜੀ ਇਹਨੂੰ ਸਾਰੀ ਚਾਦਰ ਵਰਤੀ ਗਈ ਆ, ਜਿਹੜੀ ਆਪਾਂ ਆ ਜਿਵੇਂ ਚੀਜ਼ਾਂ ਤੁਸੀਂ ਵੇਖ ਰਹੇ ਜੀ ਆਪਾਂ ਜਿਹੜੀਆਂ ਬਣਾਈਆਂ ਨੇ, ਇਹ ਆਪਣਾ ਸਾਰੀ ਆਪਾਂ ਚਾਦਰ ਜਿਹੜੀ ਹੈ ਸੋਲਾਂ ਗੇਜ ਵਰਤੀ ਆ, ਠੀਕ ਹੈ ਜੀ। ਸਿਰਫ ਆਹ ਵਾਲੀ ਜਿਹੜੀ ਆ ਨਾ, ਜਿਹੜੀ ਆਹ ਚਾਦਰ ਆ ਗੋਲ ਕੀਤੀ ਆ, ਇਹ ਆਪਾਂ ਅਠਾਰਾਂ ਗੇਜ ਵਰਤੀ ਆ ਜਿੰਨੀ ਕੁ ਆਹ ਵਾਲੀ ਜਿਵੇਂ ਪਾਈਪ ਲੱਗਣੇ ਜਿੱਥੇ ਆਹ। ਬਾਕੀ ਮੇਨ ਜਿਹੜੀ ਚਾਦਰ ਵਾ ਇਹ ਸਾਰੀ ਸੋਲਾਂ ਗੇਜ ਵਰਤੀ ਗਈ ਆ। ਤੇ ਉਸ ਤੋਂ ਬਾਅਦ ਜਿਹੜਾ ਕੰਪਾਈਲਰ ਬਣਿਆ ਵਾ ਬਲੋਰ ਬਲੋਰ ਦਾ, ਉਹ ਆਪਾਂ ਬਣਾਇਆ ਜੀ ਚੌਦਾਂ ਗੇਜ 'ਚ, ਵੀ ਉਹਦੇ ਨਾਲੋਂ ਥੋੜ੍ਹਾ ਜਿਹਾ ਹੈਵੀ ਬਣਾਇਆ ਵਾ, ਉਹ ਸੋਲਾਂ ਗੇਜ 'ਚ ਹੀ ਬਣਿਆ ਸੀਗਾ। ਬਾਕੀ ਤੁਹਾਨੂੰ ਇਹਦੀ ਚਲਾ ਕੇ ਨਾ ਜਦੋਂ ਪੂਰਾ ਫਿਟਿੰਗ ਹੋ ਗਈ ਫਿਰ ਇਹਦੀ ਇੱਕ ਤੁਹਾਨੂੰ ਚਲਾ ਕੇ ਤੇ ਇਹਦੀ ਪੂਰੀ ਵੀਡੀਓ ਦਵਾਂਗੇ ਤੇ ਇਹਦਾ ਪੂਰਾ ਦੱਸਾਂਗੇ ਕਿ ਵੀ ਜਿਹੜਾ ਆਪਾਂ ਕੰਮ ਕੀਤਾ ਵਾ ਉਹਦੇ ਨਾਲ ਕੋਈ ਫਰਕ ਪਿਆ ਜਾਂ ਨਹੀਂ ਪਿਆ।
ਠੀਕ ਹੈ ਜੀ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਜੇ ਤੁਹਾਨੂੰ ਕੋਈ ਲੱਗਦਾ ਕਿ ਇਹਦੇ ਵਿੱਚ ਆ ਵੀ ਬਦਲਾਅ ਕਰਨ ਵਾਲਾ, ਸਾਨੂੰ ਦੱਸਿਓ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਹਦੇ ਹਿਸਾਬ ਨਾਲ ਇਹਦਾ ਹੋਰ ਬਦਲਾਅ ਕਰਾਂਗੇ। ਇੱਕ ਅਸੀਂ ਬਲੋਰ ਤੇ ਐਲੀਵੇਟਰ ਜਿਹੜਾ ਵਾ ਉਹ ਆਪਣੇ ਖੁਦ ਦੇ ਵੀ ਇੱਕ ਬਲੋਰ ਬਣਾ ਕੇ ਲਾਉਣਾ, ਤੇ ਤੁਸੀਂ ਸਾਨੂੰ ਵੀ ਸਾਨੂੰ ਤੁਸੀਂ ਵੀ ਜ਼ਰੂਰ ਦੱਸਿਓ ਕਿ ਵੀ ਇਹਦੇ ਵਿੱਚ ਐਵੇਂ ਬਦਲਾਅ ਕਰੋ, ਤੇ ਆਪਾਂ ਕਰਕੇ ਵੇਖਾਂਗੇ ਅਗਲੀ ਵਾਰ ਨੂੰ ਵੀ। ਠੀਕ ਹੈ ਜੀ, ਜੇ ਤੁਹਾਨੂੰ ਲੱਗਦਾ ਕਿ ਇਸ ਇਸ ਤੋਂ ਇਲਾਵਾ ਵੀ ਕੁਝ ਕਰਨ ਵਾਲਾ ਸੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।